ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ YouTube ਤੇ Instagram channel Sekhon Dairy Farm Moom। ਦੋਸਤੋ, ਅੱਜ ਤੁਹਾਨੂੰ ਦਰਸ਼ਨ ਦਿਦਾਰੇ ਕਰਾਉਂਦੇ ਆ ਡੇਰਾ ਸੱਦੋਵਾਲ ਬਾਬਾ ਮਰਾਰੀ ਦਾਸ ਜੀ। ਬਹੁਤ ਹੀ ਨਿੱਘੇ ਸੁਭਾਅ ਦੇ ਨੇ ਬਾਬਾ ਜੀ ਤੇ ਬਾਬਾ ਜੀ ਦੇ ਸ਼ੌਂਕ ਬਹੁਤ ਸੋਹਣਾ ਸ਼ੌਂਕ ਆ। ਬਾਬਾ ਜੀ ਕੋਲ ਹਰ ਜਾਨਵਰ ਆ ਇੱਥੇ। ਜਿੱਦਾਂ ਕਿ ਡੇਰਾ ਦੇਖੋ ਤੁਸੀਂ, ਸਫਾਈ ਪੱਖ ਤੋਂ ਵੀ ਤੇ ਬਾਕੀ ਸ਼ੌਂਕ ਦੀ ਵੱਡੀ ਗੱਲ ਹੁੰਦੀ ਆ। ਤੇ ਬਾਬਾ ਜੀ ਦਾ ਜਿਹੜਾ ਜਾਨਵਰਾਂ ਦੇ ਨਾਲ, ਪੰਛੀਆਂ ਦੇ ਨਾਲ, ਜਿੱਦਾਂ ਘੋੜੇ ਘੋੜੀਆਂ ਤੇ ਮੱਝਾਂ ਦੇ ਨਾਲ ਬਹੁਤ ਪਿਆਰ ਆ ਬਾਬਾ ਜੀ ਦਾ। ਇਸ ਤਰ੍ਹਾਂ ਹੀ ਬਾਬਾ ਜੀ ਕੋਲ ਚੰਗੇ ਨਾਮੀ ਘੋੜਿਆਂ ਦੇ ਬੱਚੇ, ਵਛੇਰੀਆਂ ਤੇ ਚੰਗੀਆਂ ਨਾਮੀ ਘੋੜੀਆਂ ਨੇ ਬਾਬਾ ਜੀ ਕੋਲ, ਦੇਖ ਸਕਦੇ ਹੋ ਤੁਸੀਂ। ਤੇ ਸੋਹਣੀ ਜਗ੍ਹਾ ਬਣਾਈ ਵੀ ਆ, ਦੇਖ ਸਕਦੇ ਹੋ। ਜਾਣੀ ਦੀ ਹਰ ਤਰ੍ਹਾਂ ਦੀ ਬਾਬਾ ਜੀ ਕੋਲ ਜਿਹੜੀ ਘੋੜੀ ਵਛੇਰੀ ਦੇਖਣ ਨੂੰ ਮਿਲੂਗੀ। ਸ਼ੌਂਕ ਆ ਬਾਬਾ ਜੀ ਨੂੰ ਬਹੁਤ ਜ਼ਿਆਦਾ ਤੇ ਬਾਬਾ ਜੀ ਨਾਲ ਆਪਣਾ ਪਿਆਰ ਆ ਬਹੁਤ, ਆਉਂਦੇ ਜਾਂਦੇ ਰਹਿੰਦੇ ਆ। ਤੇ ਦੇਖੋ ਨੀਲੀ ਘੋੜੀ ਬਹੁਤ ਪਿਆਰੀ ਆ ਤੇ ਬਹੁਤ ਸੋਹਣੇ ਜਾਨਵਰ ਆ ਬਾਬਾ ਜੀ ਦੇ। ਕੁਛ ਜਾਨਵਰ ਜਿਹੜੇ ਇੱਥੋਂ ਵਿਕ ਕੇ ਗੁਜਰਾਤ 'ਚ ਚਲੇ ਗਏ ਨੇ। ਇਸ ਤਰ੍ਹਾਂ ਹੀ ਬਾਬਾ ਜੀ ਕੋਲ ਜਾਨਵਰ ਆਉਂਦੇ ਵੀ ਰਹਿੰਦੇ, ਜਾਂਦੇ ਵੀ ਰਹਿੰਦੇ ਆ। ਬਹੁਤ ਸੋਹਣਾ ਸ਼ੌਂਕ ਆ ਬਾਬਾ ਜੀ ਦਾ। ਦੋਸਤੋ, ਇਹ ਹੈਗਾ ਘੋੜਿਆਂ ਦਾ ਜਿਹੜਾ ਬਣਿਆ ਵਾ ਜਗ੍ਹਾ। ਇਸ ਤਰ੍ਹਾਂ ਹੀ ਤੌਰ ਤੇ ਘੋੜਿਆਂ ਨੂੰ ਜਗ੍ਹਾ ਬਣੀ ਹੈ। ਤੇ ਇੱਧਰ ਬਾਬਾ ਜੀ ਨੇ ਉਹ ਅੱਗੇ ਦੇਖੀਏ ਤਾਂ ਘੋੜਿਆਂ ਦੇ ਭੱਜਣ ਲਈ ਜਿਹੜੇ ਬਣਾਏ ਆ ਗਰਾਊਂਡ ਲੈਵਲ ਗੋਲ ਬਣਾਇਆ, ਕਿਉਂਕਿ ਘੋੜਾ ਇੱਧਰ ਖੂੰਜੇ 'ਚ ਖੜ੍ਹ ਜਾਂਦਾ ਸੀ, ਪਹਿਲਾਂ ਚੌਰਸ ਸੀਗਾ। ਤੇ ਬਹੁਤ ਸੋਹਣੀ ਬਣਤਰ ਦੇ ਵਿੱਚ ਡੇਰੇ ਦੇ ਵਿੱਚ ਸੋਹਣੇ ਪ੍ਰਬੰਧ ਆ, ਰੂਹ ਖੁਸ਼ ਹੁੰਦੀ ਆ ਡੇਰੇ ਦੇ ਵਿੱਚ, ਜੀਅ ਵੀ ਲੱਗਦਾ ਕਿ ਬਾਬਾ ਆਪਣੇ ਬਾਬੇ ਸਿੱਧਾਂ ਦਾ ਡੇਰਾ ਵੱਜਦਾ ਪਿੰਡ ਸੱਦੋਵਾਲ, ਬਾਬਾ ਮਰਾਰੀ ਦਾਸ ਜੀ। ਤੇ ਇੱਧਰ ਦਿਖਾਉਂਦੇ ਸਾਨੂੰ ਬਾਬਾ ਜੀ ਦੇ, ਦੇਖੋ ਜਿਵੇਂ ਦੋ ਜਾਨਵਰ ਇਹ ਵੀ ਰੱਖੇ ਹੋਏ ਆ ਤੇ ਕਬੂਤਰ ਵੀ ਬਹੁਤ ਨੇ। ਦੇਖੋ ਖੁੱਲ੍ਹੇ ਆਜ਼ਾਦ ਜਾਨਵਰ ਰੱਖੇ ਹੋਏ ਆ। ਬਾਬਾ ਜੀ ਨੂੰ ਨੀਲੀ ਰਾਵੀ ਦਾ ਸ਼ੌਂਕ ਆ, ਬੂਰੀਆਂ ਮੱਝਾਂ, ਨੀਲੀ ਰਾਵੀ ਮੱਝਾਂ ਤੇ ਜਿਹੜੀਆਂ ਗਾਈਆਂ ਸਾਰੇ ਤਰ੍ਹਾਂ ਦੀਆਂ ਰੱਖੀਆਂ ਹੋਈਆਂ ਨੇ। ਤੇ ਬਹੁਤ ਸੋਹਣਾ ਬਾਬਾ ਜੀ ਦਾ ਬਣਾਇਆ ਵਾ ਤੇ ਅੱਗੇ ਵੀ ਬਣਾ ਰਹੇ ਨੇ ਬਹੁਤ ਵੱਡਾ ਪ੍ਰੋਜੈਕਟ। ਤੇ ਜਾਨਵਰਾਂ ਨੂੰ ਪੱਕਾ ਕੱਚਾ ਥਾਂ ਜਿਵੇਂ ਕਹਿ ਦਈਏ ਆਪਾਂ, ਨੀਲੀ ਰਾਵੀ ਦੇ ਜਾਨਵਰ ਤੇ ਰਾਠੀਆਂ ਹੋ ਗਈਆਂ, ਜਿਵੇਂ ਰਾਠੀਆਂ ਗਾਈਆਂ। ਬਹੁਤ ਸੋਹਣਾ ਪ੍ਰਬੰਧ ਅਤੇ ਬਹੁਤ ਸੋਹਣਾ ਸ਼ੌਂਕ ਆ ਬਾਬਾ ਜੀ ਨੂੰ। ਬਾਕੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਬਾਬਾ ਜੀ ਨਾਲ ਮਿਲਾਵਾਂਗੇ, ਕੋਸ਼ਿਸ਼ ਕਰਾਂਗੇ। ਤੇ।